ਰਾਗ ਗੌੜੀ ਗੁਆਰੀ ਮਹੱਲਾ ਪਹਿਲਾ ਚੌਪਦੀ ਦੋਪਦੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਪਉ ਮੁਚ ਭਾਰਾ ਵੱਡਾ ਤੂਲ ਮਨ ਮਤ ਹੌਲੀ ਬੋਲੇ ਬੋਲਾ ਸਿਰ ਤਰ ਚੱਲੀਐ ਸਹੀਐ ਭਾਰ ਨਦਨੀ ਕਰਮੀ ਗੁਰ ਵਿਚਾਰ ਭੈ ਬਿਨ ਕੋਏ ਨ ਲੰਘ ਸਪਾਰ ਭੈ ਭਉ ਰਾਖਿਆ ਭਾਏ ਸਵਾਰ ਰਹਾਉ ਭੈ ਤਨ ਅਗਨ ਭਖੈ ਭੈ ਨਾਲ ਭੈ ਭਉ ਕੜੀਐ ਸ਼ਬਦ ਸਵਾਰ ਭੈ ਬਿਨ ਘਾੜਤ ਕਾਚ ਨ ਕਾਚ ਅੰਦਾ ਸੱਚਾ ਅੰਦੀ ਸੱਟ ਬੁੱਧੀ ਬਾਜੀ ਉਪਜੈ ਚਾਉ ਸਹਿਸ ਸਿਆਣਪ ਪਵੈ ਨਾ ਤਾਉ ਨਾਨਕ ਮਨ ਮੁਖ ਬੋਲਣ ਵਾਉ ਅੰਦਾ ਯਕਰਵਾਉ ਦਵਾਉ ਗੌੜੀ ਮਹੱਲਾ ਪਹਿਲਾ ਡਰ ਘਰ ਘਰ ਡਰ ਡਰ ਜਾਈ ਸੋ ਡਰ ਕੇਹਾ ਜਿਤ ਡਰ ਡਰ ਪਾਈ ਤੁਧ ਬਿਨ ਦੂਜੀ ਨਾਹੀ ਜਾਈ ਜੋ ਕਿਸ ਵਰਤੈ ਸਭ ਤੇਰੀ ਰਜਾਈ ਦਰੀਏ ਜੇ ਡਰ ਹੋਐ ਹੋਰ ਡਰ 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 ਨਾ ਮਨ ਕਾ ਸ਼ੂਰ ਰਹਾਉ ਨਾ ਜੀਓ ਮਰੈ ਨਾ ਡੂਪੈ ਤਰੈ ਜਿਨ ਕਿਛ ਕੀਆ ਸੋ ਕਿਛ ਕਰੈ ਹੁਕਮੇ ਆਵੈ ਹੁਕਮੇ ਜਾਈ ਆਗੇ ਪਾਛੈ ਹੁਕਮ ਸਮਾਈ ਹੰਸ ਹੀਤ ਆਸਾ ਸਮਾਨ ਤਿਸ ਵਿੱਚ ਭੂਖ ਬਹੁਤ ਨਹਿਸਾਨ ਫੋ ਖਾਣਾ ਪੀਣਾ ਆਧਾਰ ਵਿਣ ਖਾਦੇ ਮਰ ਹੋਏ ਗਵਾਰ ਜਿਸ ਕਾ ਕੋਏ ਕੋਈ ਕੋਈ ਕੋਏ ਸਭ ਕੋ ਤੇਰਾ ਤੂੰ ਸਭਨਾ ਆਕਾ ਸੋਈ ਜਾ ਕੇ ਜੀ ਜੰਤ ਧਨ ਮਾਲ ਨਾਨਕ ਆਖਣ ਬਖਮ ਵਿਚਾਰ ਗੌੜੀ ਮਹੱਲਾ ਪਹਿਲਾ ਮਾਤਾ ਮਤ ਪਿਤਾ ਸੰਤੋਖ ਸਤਿ ਭਾਈ ਕਰਿ ਇਹੋ ਵਸੀਖ ਕਹਿਣਾ ਹੈ ਕਿਛ ਕਹਿਣ ਨਾ ਜਾਇ ਤਉ ਕੁਦਰਤ ਕੀਮਤ ਨਹੀਂ ਪਾਏ ਰਹਾਉ ਸ਼ਰਮ ਸੁਰਤ ਦੋਏ ਸਸਰੁ ਭਈ ਕਰਨੀ ਕਾਮਣ ਕਰ ਮਨ ਲਈ ਸਾਹਾ ਸੰਜੋਗ ਵਿਆਹ ਵਜੋਗ ਸੱਚ ਸੰਤਤ ਕਹੋ ਨਾਨਕ ਜੋਗ ਗੌੜੀ ਮਹੱਲਾ ਪਹਿਲਾ ਪਉਣੇ ਪਾਣੀ ਅਗਨੀ ਕਾ ਮੇਲ ਚੰਚਲ ਚਪਲ ਬੁੱਧ ਕਾ ਖੇਲ ਨੌ ਦਰਵਾਜੇ ਦਸਵਾ ਦਵਾਰ ਬੁਜਰੇ ਗਿਆਨੀ ਇਹੋ ਵਿਚਾਰ ਕਥਤਾ ਬਕਤਾ ਸੁਨਤਾ ਸੋਈ ਆਪ ਵਿਚਾਰੇ ਸੋ ਗਿਆਨੀ ਹੋਈ ਰਹਾਉ ਦੇਹੀ ਮਾਟੀ ਬੋਲੈ ਪਉਣ ਬੁਜਰੇ ਗਿਆਨੀ ਮੂਆ ਹੈ ਕੌਣ ਮੁਈ ਸੁਰਤ ਬਾਦ ਅਹੰਕਾਰ ਉਹ ਨਾ ਮੂਆ ਜੋ ਦੇਖਣ ਹਾਰ ਜੈ ਕਾਰਨ ਤਟ ਤੀਰਥ ਜਾਹੀ ਰਤਨ ਪਦਾਰਥ ਕਟਹੀ ਮਾਹੀ ਪੜ ਪੜ ਪੰਡਤ ਬਾਦ ਵਿਖਾਣੈ ਭੀਤਰ ਹੁੰਦੀ ਵਸਤ ਨਾ ਜਾਣੈ ਹਉ ਨਾ ਮੂਆ ਮੇਰੇ ਮੂਈ ਬਲਾਈ ਉਹ ਨਾ ਮੂਆ ਜੋ ਰਹਿ ਆਸਮਾਈ ਕਹੋ ਨਾਨਕ ਗੁਰ ਬ੍ਰਹਮ ਦਿਖਾਇਆ ਮਰਤਾ ਜਾਤਾ ਨਦਰ ਨਾ ਆਇਆ ਗੌੜੀ ਮਹੱਲਾ ਪਹਿਲਾ ਦੱਖਣੀ ਸੁਣ ਸੁਣ ਬੂਝੈ ਮਾਨੈ ਨਾਉ ਤਾਂ ਕਹਿ ਸਦ ਬਲੇ ਹਾਰੈ ਜਾਉ ਆਪ ਭੁਲਾਈ ਠੌਰ ਨਾ ਠਾਉ ਤੂੰ ਸਮਝਾਵਹਿ ਮੇਲ ਮਲਾਉ ਨਾਮ ਮਿਲੈ ਚੱਲੈ ਮੈਂ ਨਾਲ ਬਿਨ ਨਾਮੈ ਬਾਦੀ ਸਭ ਕਾਲ ਰਹਾਉ ਖੇਤੀ ਵਣਜ ਨਾਵੇਂ ਕੀ ਓਟ ਪਾਪ ਪੁੰਨ ਬੀਜ ਕੀ ਪੋਟ ਕਾਮ ਕਰੋਧ ਜੀ ਮਹਿ ਚੋਟ ਨਾਮ ਵਸਾਰ ਚੱਲੇ ਮਨ ਖੋਟ ਸਾਚੇ ਗੁਰ ਕੀ ਸਾਚੀ ਸਿੱਖ ਤਨ ਮਨ ਸੀਤਲ ਸਾਚ ਪਰੀਖ ਜਲ ਪੁਰਾਇਨ ਰਸ ਕਮਲ ਪਰੀਖ ਸ਼ਬਦ ਰਤੇ ਮੀਠੇ ਰਸ ਈਖ ਹੁਕਮ ਸੰਜੋਗੀ ਗੜ ਦਸ ਦੁਆਰ ਪੰਚਵਸ ਸਹਿ ਮਿਲ ਜੂਤ ਅਪਾਰ ਆਪ ਤੁਲੇ ਆਪੇ ਵਣਜਾਰ ਨਾਨਕ ਨਾਮ ਸਵਾਰਨ ਹਾਰ ਗੌੜੀ ਮਹੱਲਾ ਪਹਿਲਾ ਜਾ ਤੋ ਜਾਏ ਕਹਾਂ ਤੇ ਆਵੇ ਕਹੇ ਉਪਜੈ ਕਹ ਜਾਈ ਸਮਾਵੇ ਕਿਉ ਬਾਂਧਿਓ ਕਿਉ ਮੁਕਤੀ ਪਾਵੇ ਕਿਉ ਅਬਨਾਸੀ ਸਹਿਜ ਸਮਾਵੇ ਨਾਮ ਹਿਰਦੈ ਅਮਰਤ ਮੁਖ ਨਾਮ ਨਰ ਹਰ ਨਾਮ ਨਰ ਹਰ ਨੇ ਕਾਮ ਰਹਾਉ ਸਹਿ ਜੀ ਆਵੇ ਸਹਿ ਜੀ ਜਾਈ ਮਨ ਤੇ ਉਪਜੈ ਮਨ ਮਾਹੀ ਸਮਾਈ ਗੁਰਮੁਖ ਮੁਖ ਤੋਂ ਬੰਦ ਨਾ ਪਾਏ ਸ਼ਬਦ ਵਿਚਾਰ ਛਟੈ ਹਰ ਨਾਈ ਤਰ ਵਰ ਪੰਖੀ ਬਹੁ ਨਿਸਬਾਸ ਸੁਖ ਦੁਖੀਆ ਮਨ ਮੋਹ ਵਨਾਸ ਸਾਂਝ ਬਿਹਾਗ ਤੱਕਹਿ ਆਗਾਸ ਦੇਹ ਦੇ ਸੁਤਾਵਹਿ ਕਰਮ ਲਿਖਿਆਸ ਨਾਮ ਸੰਜੋਗੀ ਗੋਇਨ ठाਟ ਕਾਮ ਕਰੋਧ ਫੂਟੈ ਬਿਖਮਾਟ ਬਿਨ ਵਖਰ ਸੁਨੋ ਘਰ ਹਾਟ ਗੁਰ ਮਿਲ ਖੋਲੇ ਬਜਰ ਕਪਾਟ ਸਾਧ ਮਿਲੈ ਪੂਰਬ ਸੰਜੋਗ ਸੱਚ ਰਸੇ ਪੂਰੇ ਹਰ ਲੋਗ ਮਨ ਤਨ ਦੇ ਲੈ ਸਹਿਜ ਸੁਭਾਏ ਨਾਨਕ ਤਿੰਨ ਕੈ ਲਾਗੋਂ ਪਾਇ ਗੌੜੀ ਮਹੱਲਾ ਪਹਿਲਾ ਕਾਮ ਕ੍ਰੋਧ ਮਾਇਆ ਮਹਿ ਚੀਤ ਝੂਠ ਵਕਾਰ ਜਾਗੈ ਹਿਤ ਚੀਤ ਪੂੰਜੀ ਪਾਪ ਲੋਭ ਕੀ ਕੀਤਾ ਤਰ ਤਾਰੀ ਮਨ ਨਾਮ ਸੁਚੀਤ ਵਾਹ ਵਾਹ ਸਾਚੀ ਮੈਂ ਤੇਰੀ ਟੀਕ ਹਉ ਪਾਪੀ ਤੂੰ ਨਿਰਮਲ ਏਕ ਰਹਾਉ ਅਗਨ ਪਾਣੀ ਬੋਲੇ ਪੜਵਾਉ ਜੇਵਾ ਇੰਦਰੀ ਏਕ ਸੁਆਉ ਦਿਸਟ ਭਕਾਰੀ ਨਹੀਂ ਭਉ ਭਾਉ ਆਪ ਮਾਰੇ ਤਾਂ ਪਾਏ ਨਾਉ ਸ਼ਬਦ ਮਰੇ ਫਿਰ ਮਰਨ ਨਾ ਹੋਈ ਬਿਨ ਮੂਏ ਕਿਉ ਪੂਰਾ ਹੋਈ ਪਰਪੰਚ ਵਿਆਪ ਰਹਾ ਮਨ ਦੋਈ ਥਿਰ ਨਾਰਾਇਣ ਕਰੇ ਸੋ ਹੋਈ ਵੋਹਿਤ ਚੜੋਂ ਜਾ ਆਵੇ ਵਾਰ ਬਾਕੀ ਬੋਹਿਤ ਦਰਗਾਹ ਮਾਰ ਸੱਚ ਸਲਾਹੀ ਧੰ ਗੁਰਦੁਆਰ ਨਾਨਕ ਦਰ ਘਰ ਏਕੰਕਾਰ ਗੌੜੀ ਮਹੱਲਾ ਪਹਿਲਾ ਉਲਟਿਓ ਕਮਲ ਬ੍ਰਹਮ ਵਿਚਾਰ ਅੰਮ੍ਰਿਤ ਧਾਰ ਗਗਨ ਦਾਸ ਦੁਆਰ ਤਰੇ ਭਵਨ ਬੇਦਿਆ ਆਪ ਮਰਾਰ ਰੇ ਮਨ ਮੇਰੇ ਭਰਮ ਨਾ ਕੀਜੈ ਮਨ ਮਾਨਿਐ ਅੰਮ੍ਰਿਤ ਰਸ ਪੀਜੈ ਰਹਾਉ ਜਨਮ ਜੀਤ ਮਰਨ ਮਨ ਮਾਨਿਆ ਆਪ ਮੂਆ ਮਨ ਮਨ ਤੇ ਜਾਣਿਆ ਨજર ਭਈ ਘਰ ਘਰ ਤੇ ਜਾਣਿਆ ਜਤ ਸਤ ਤੀਰਤ ਮੱਜਨ ਨਾਮ ਅਦਿਕ ਬਥਾਰ ਕਰਹੁ ਕਿਸ ਕਾਮ ਨਰ ਨਾਰਾਇਣ ਅੰਤਰ ਜਾਮ ਆਨ ਮੰਨੋ ਤਉ ਪਰ ਕਰ ਜਾਉ ਕਿਸ ਜਾਚਉ ਨਾਹੀ ਕੋ ਥਾਉ ਨਾਨਕ ਗੁਰਮਤ ਸਹਜਿਸਮਾ ਗੌੜੀ ਮਹੱਲਾ ਪਹਿਲਾ ਸਤਗੁਰ ਮਿਲੈ ਸੋ ਮਨੰਦ ਖਾਈ ਮਰਨ ਰਹਿਣ ਰਾਸ ਅੰਤਰ ਪਾਈ ਗਰਬ ਨਿਵਾਰ ਗਗਨਪੁਰ ਪਾਈ ਮਰਨ ਲਖਾਈ ਆਏ ਨਹੀਂ ਰਹਿਣਾ ਹਰ ਜਪ ਜਾਪ ਰਹਿਣ ਹਰ ਸਰਨਾ ਰਹਾਉ ਸਤਗੁਰ ਮਿਲੈ ਤਦੁਬਦਾ ਭਾਗੈ ਕਮਲ ਬਗਾਸ ਮਨ ਹਰ ਪ੍ਰਭ ਲਾਗੈ ਜੀਵ ਤਮਰੇ ਮਰੇ ਮਹਾਰਾਜ ਆਗੇ ਸਤਗੁਰ ਮਿਲਿਆ ਸੱਚ ਸੰਜਮ ਸੂਚਾ ਗੁਰ ਕੀ ਪੌੜੀ ਊਚੋ ਊਚਾ ਕਰਮ ਮਿਲੈ ਜਮ ਕਾ ਭਉ ਮੂਚਾ ਗੁਰ ਮਿਲਿਆ ਮਿਲ ਅੰਕ ਸਮਾਇਆ ਕਰ ਕਿਰਪਾ ਕਰ ਮਹਿਲ ਦਿਖਾਇਆ ਨਾਨਕ ਹਉ ਮੈਂ ਮਾਰ ਮਲਾਇਆ ਗੌੜੀ